Chandigarh mayor election ਨੂੰ ਲੈ ਕੇ ਲਗਾਤਾਰ ਸਸਪੈਂਸ ਬਣਿਆ ਹੋਇਆ ਸੀ। ਅੱਜ ਦੀ ਡੇਟ ਜਿਹੜੀ ਉਹ ਐਲਾਨ ਕੀਤੀ ਗਈ ਸੀ ਕਿ ਅੱਜ ਸੁਣਵਾਈ ਹੋਣੀ ਹੈ। ਕੀ ਕੁਝ ਇਹਦੇ ਵਿੱਚ ਹੋਇਆ ਔਰ ਕੀ ਕੁਝ ਜਿਹੜੀਆਂ ਬਹਿਸ ਹੋਈਆਂ, ਕਿਸ ਤਰੀਕੇ ਦੇ ਆਰਗੂਮੈਂਟਸ ਹੋਏ, ਸਾਡੇ ਨਾਲ ਕਾਂਗਰਸ ਵੱਲੋਂ ਪ੍ਰੈਜ਼ੈਂਟ ਕਰ ਰਹੇ ਐਡਵੋਕੇਟ ਨੇ। ਸਰ, ਕੀ ਕੁਝ ਰਿਹਾ ਇਹਦੇ ਵਿੱਚ ਔਰ ਫੈਸਲਾ ਜਿਹੜਾ ਅਗਲਾ ਕੀ ਦਿੱਤਾ ਗਿਆ ਹੈ ਅਦਾਲਤ ਵੱਲੋਂ?
ਦੇਖੀਏ ਜੀ, ਸਭ ਤੋਂ ਪਹਿਲਾਂ ਤਾਂ ਕੱਲ੍ਹ ਲਈ ਰੱਖੀ ਹੀਅਰਿੰਗ,
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਕੱਲ੍ਹ ਸਵੇਰੇ 10:30 ਲਈ ਰੱਖੀ ਹੋਈ ਹੀਅਰਿੰਗ। ਅੱਜ ਜਿਹੜਾ ਜੀ ਅਸੀਂ ਸਬਮਿਟ ਕਰ ਰਹੇ ਸੀ ਕਿ ਐਜ਼ ਪਰ ਲਾਸਟ ਹੀਅਰਿੰਗ ਜੱਜ ਸਾਹਿਬ ਨੇ ਪੁੱਛਿਆ ਸੀ that before going to the merits of the case ਤੁਸੀਂ ਇੱਕ ਡੇਟ ਤੇ ਆ ਜਾਓ, let us amicably resolve this, ਤੇ ਕਿਸੇ ਡੇਟ ਤੁਸੀਂ ਦੱਸ ਦਿਓ। ਮਗਰ ਅੱਜ ਵੀ ਜਿਹੜੇ ਯੂਟੀ ਦੇ ਕਾਉਂਸਲਸ ਹੈ, ਰਿਸਪੋਂਡੈਂਟਸ ਹੈ, ਉਹਨਾਂ ਨੇ ਕਿਹਾ ਕਿ ਉਹਨਾਂ ਦਾ ਰਿਪਲਾਈ ਜੀ ਟੇਕਨ ਅਪ ਔਨ ਰਿਕਾਰਡ ਹੋ ਜਾਏ, ਰਜਿਸਟਰੀ 'ਚ ਫਾਈਲ ਹੋ ਜਾਏ ਤੇ ਰਿਪਲਾਈ ਤੇ ਜੀ ਦੱਸਿਓ। ਜੱਜ ਸਾਹਿਬ ਨੇ ਕਿਹਾ ਜੀ ਕੱਲ੍ਹ ਤੁਸੀਂ ਆ ਜਾਓ, either give us a date, ਦੱਸ ਦਿਓ ਜੀ ਕਦ ਤੁਸੀਂ 6 ਤਰੀਕ ਤੋਂ ਪਹਿਲਾਂ ਕਰਾ ਸਕਦੇ ਹੋ, since 18 days is a lot of time, ਬਹੁਤ ਜ਼ਿਆਦਾ ਟਾਈਮ ਹੈ, ਜਾਂ ਕੱਲ੍ਹ ਜੇ ਤੁਸੀਂ ਨਹੀਂ ਦੱਸੋਗੇ then we will decide on the merits of the case.
ਨਹੀਂ, ਇਹਦੇ ਵਿੱਚ ਤੁਹਾਨੂੰ ਕੀ ਲੱਗਦਾ, ਕਿਉਂਕਿ ਬਹਿਸ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਸਰਕਾਰ ਜਿਹੜੀ ਯੂਟੀ ਹੈ ਉਹਨਾਂ ਨੇ ਆਪਣੇ ਕੀ ਕਾਰਨ ਰੱਖੇ ਨੇ, ਅਦਾਲਤ ਨੇ ਕਿਸ ਵਜ੍ਹਾ ਨਾਲ ਕਿਹਾ ਵੀ ਜੇ ਤੁਸੀਂ ਕੱਲ੍ਹ ਆਪਣੇ ਨਹੀਂ ਕੋਈ ਫੈਸਲਾ ਸੁਣਦੇ ਤਾਂ ਫਿਰ ਜਿਹੜੀ ਅਦਾਲਤ ਵੱਲੋਂ ਕੇਸ ਜਿਹੜਾ ਉਹ ਸਾਹਮਣੇ ਰੱਖਿਆ ਜਾਵੇਗਾ? ਕੀ ਕੁਝ ਇਹਦੇ ਵਿੱਚ ਤੁਸੀਂ ਤੱਥ ਮੰਨਦੇ ਹੋ?
ਦੇਖੀਏ, ਯੂਟੀ ਨੇ ਇਹ ਕਿਹਾ ਹੈ ਕਿ 26 ਤਰੀਕ ਜੀ ਹੌਲੀਡੇ, ਰਿਪਬਲਿਕ ਡੇ ਕਰਕੇ ਜੀ ਜਨਵਰੀ 'ਚ ਅਸੀਂ ਇਲੈਕਸ਼ਨ ਨਹੀਂ ਕਰਾ ਸਕਦੇ, there might be a law and order situation, ਤੇ 27 28 ਦੀ ਜੀ ਛੁੱਟੀ ਦੇਈ ਜਾਂਦੀ ਹੈ as per what they saying. But ਅਸੀਂ ਕਿਹਾ ਜੀ this is not ਕਿ ਇਲੈਕਸ਼ਨ ਜਿਹੜਾ ਪ੍ਰੋਸੈਸ ਹੈ ਬੜਾ ਛੋਟਾ ਜਿਹਾ 35 ਕਾਉਂਸਲਰਸ ਦਾ ਹੈ, ਤੇ ਜੇ ਇਸ ਨੂੰ ਜਲਦ ਤੋਂ ਜਲਦ ਕਰਾ ਲਈਏ because 18 days time is not justified. ਤੇ ਇਹ ਸਾਡੀ ਮੇਨ ਸੀਗੀ। ਤੇ ਕੱਲ੍ਹ ਜੱਜ ਸਾਹਿਬ ਨੇ ਫਿਰ ਸੀ sad that ਕਿ ਕੱਲ੍ਹ ਰੱਖ ਲਓ, ਤੇ ਦੱਸੋ ਜੀ ਕਿਵੇਂ ਕਰ ਸਕਦੇ ਹਾਂ ਇਹਨੂੰ ਅੱਗੇ।
ਮਤਲਬ ਹੁਣ ਕੱਲ੍ਹ ਫੈਸਲਾ ਜਿਹੜਾ ਅੰਤਿਮ ਜਿਹੜਾ ਪੜਾਅ ਹੈਗਾ ਉਹ ਕੱਲ੍ਹ ਹੈ। ਕੱਲ੍ਹ ਡੇਟ ਦਾ ਵੀ ਫੈਸਲਾ ਹੋ ਜਾਏਗਾ ਵੀ ਕਿਸ ਦਿਨ ਇਲੈਕਸ਼ਨਸ ਕਰਾਉਣੀ ਹੈ, ਜਾਂ ਫਿਰ ਜਿਹੜੇ ਯੂਟੀ ਵੱਲੋਂ ਜਿਹੜੇ ਫੈਸਲੇ ਰੱਖੇ ਗਏ ਉਹਨਾਂ ਦੀ ਵੀ ਤਰੀਕ ਜਿਹੜੀ ਅਖੀਰੀ ਕੱਲ੍ਹ ਰੱਖ ਦਿੱਤੀ ਗਈ ਹੈ।
ਮੋਸਟਲੀ ਜੀ ਵੀ ਆਰ ਹੋਪਫੁਲ ਜੇ ਕੱਲ੍ਹ ਡਿਸਾਈਡ ਹੋ ਜਾਏ, because ਕੱਲ੍ਹ ਜੱਜ ਸਾਹਿਬ ਨੇ ਰੱਖਿਆ ਤਾਂ ਹੈ ਕਿ either you tell us the date ਜਾਂ ਤਾਂ ਮੈਰਿਟਸ ਤੇ ਹੋਏਗਾ, ਤੇ ਵੀ ਆਰ ਹੋਪਫੁਲ ਕੱਲ੍ਹ ਆਰਡਰ ਪਾਸ ਹੋ ਜਾਏ ਕੁਛ।
ਜੀ ਬਿਲਕੁਲ, ਧੰਨਵਾਦ। ਤਾਂ ਇਸ ਤਰੀਕੇ ਨਾਲ ਜੇਕਰ ਮੰਨੀਏ ਤਾਂ ਕੀ ਕੁਝ ਇਹਦੇ ਵਿੱਚ ਆਉਂਦਾ ਹੈ, ਕਿਉਂਕਿ ਪਿਛਲੇ ਦਿਨੀ ਲਗਾਤਾਰ ਇਹ ਮਾਮਲਾ ਭਖਦਾ ਨਜ਼ਰ ਆਉਂਦਾ ਸੀ ਕਾਂਗਰਸ ਵੱਲੋਂ ਔਰ ਆਮ ਪਾਰਟੀ ਦੇ ਅਲਾਇੰਸ ਤੋਂ ਬਾਅਦ ਜਿਹੜੀਆਂ ਇਲੈਕਸ਼ਨ ਸੀ ਉਹ ਟਲ ਗਈਆਂ ਔਰ ਸਿੱਧੇ ਤੌਰ ਦੇ ਉੱਪਰ ਕਾਂਗਰਸ ਤੇ ਆਪ ਦਾ ਦਾਅਵਾ ਸੀ ਕਿ bjp ਵੱਲੋਂ ਇਹ ਸਾਰਾ ਪਲਾਨ ਕਰਕੇ ਹੀ ਮੇਅਰ ਇਲੈਕਸ਼ਨਸ ਨੂੰ ਟਾਲਿਆ ਗਿਆ, ਜਿਸ ਤੋਂ ਬਾਅਦ ਹੁਣ ਜਿਹੜਾ ਹਾਈ ਕੋਰਟ ਦੇ ਵਿੱਚ ਅੱਜ ਤੀਸਰੀ ਵਾਰ ਸੁਣਵਾਈ ਸੀ ਔਰ ਅੱਜ ਤੋਂ ਬਾਅਦ ਹੁਣ ਕੱਲ੍ਹ 24 ਜਨਵਰੀ ਨੂੰ ਅਖੀਰੀ ਸੁਣਵਾਈ ਹੋਵੇਗੀ ਔਰ ਅਦਾਲਤ ਆਪਣਾ ਫੈਸਲਾ ਜਿਹੜਾ ਉਹ ਸਾਹਮਣੇ ਰੱਖੇਗੀ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।